ਜਨਮ ਸਾਖੀ ਗੁਰੂ ਨਾਨਕ ਦੇਵ ਜੀ। ਭਾਈ ਬਾਲੇ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਲੱਭਣਾ ਤੇ ਭਾਈ ਬਾਲੇ ਪਾਸੋਂ ਗੁਰੂ ਨਾਨਕ ਦੇਵ ਜੀ ਨੇ ਪੱਤਰੀ ਪੁੱਛਣੀ। ਸ੍ਰੀ ਵਾਹਿਗੁਰੂ ਜੀ ਸਹਾਇ। ਸੰਮਤ ਪੰਦਰਾਂ ਸੌ ਸਤਾਨਵੇਂ, ਮਿਤੀ ਵਿਸਾਖ ਸੁਦੀ ਪੰਚਮੀ ਨੂੰ ਪੈੜੇ ਮੋਖੇ ਸੁਲਤਾਨਪੁਰ ਦੇ ਖਤਰੇਟੇ ਨੇ ਪੋਥੀ ਲਿਖੀ। ਇੱਕ ਦਿਨ ਗੁਰੂ ਅੰਗਦ ਜੀ ਖਜੂਰ ਖਡੂਰ ਵਿੱਚ ਬੈਠੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰੇਮ ਦਾ ਵਿਯੋਗ ਹੋਣੇ ਕਰ ਧਿਆਨ ਵਿੱਚ ਮਗਨ ਬੈਠੇ ਸੀ। ਤਾਂ ਸ੍ਰੀ ਗੁਰੂ ਅੰਗਦ ਜੀ ਦੇ ਮਨ ਵਿੱਚ ਇਹ ਫੁਰੀ ਜੋ ਮੇਰੇ ਸਤਿਗੁਰੂ ਨਾਨਕ ਜੀ ਪੂਰਨ ਪੁਰਖ ਸੇ, ਉਸ ਵਿੱਚ ਅਤੇ ਪਰਮੇਸ਼ਵਰ ਵਿੱਚ ਭੇਦ ਕੁਛ ਨਾਹੀ ਸੀ। ਦੇਖਾਂ ਮੇਰੇ ਗੁਰੂ ਜਨਮ ਕਿਸ ਰੋਸ ਲਿੱਤਾ ਹੈ। ਕੋਈ ਐਸਾ ਸਿੱਖ ਹੋਵੇ ਜੋ ਗੁਰੂ ਜੀ ਦੀ ਕਥਾ ਸੁਣਾਵੇ। ਤਾਂ ਭਾਈ ਬੁੱਢਾ ਜੀ ਬੋਲੇ, ਗੁਰੂ ਜੀ, ਐਸਾ ਸਿੱਖ ਤੋ ਬਾਲਾ ਸੰਧੂ ਹੈ, ਤਲਵੰਡੀ ਰਾਏ ਭੋਏ ਦੀ ਰਹਿੰਦਾ ਹੈ। ਉਹ ਅਤੇ ਮਰਦਾਨਾ ਦੋਵੇਂ ਗੁਰੂ ਨਾਨਕ ਦੇਵ ਜੀ ਦੇ ਨਾਲ ਰਹੇ ਹਨ। ਉਹਨਾਂ ਸਭ ਕੌਤਕ ਦੇਖੇ ਹਨ। ਉਸ ਨੂੰ ਆਪ ਬੁਲਾਵੋ, ਉਹ ਸਭ ਕਥਾ ਸੁਣਾਵੇਗਾ। ਜਾਂ ਇਹ ਬਿਰਤਾਂਤ ਖਡੂਰ ਵਿੱਚ ਹੋਇਆ ਤਾਂ ਗੁਰੂ ਅੰਗਦ ਜੀ ਮਨ ਵਿੱਚ ਬਾਲੇ ਨੂੰ ਯਾਦ ਕੀਤਾ ਤਾਂ ਤਲਵੰਡੀ ਵਿੱਚ ਭਾਈ ਬਾਲਾ ਬੈਠਾ ਸੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਵਾਰਤਾ ਸਿੱਖਾਂ ਨਾਲ ਕਰਦਾ ਸੀ। ਤਾਂ ਬਾਲੇ ਆਖਿਆ, ਭਾਈ, ਸ੍ਰੀ ਗੁਰੂ ਨਾਨਕ ਜੀ ਤਾਂ ਬੈਕੁੰਠ ਧਾਮ ਨੂੰ ਗਏ, ਆਪਣੇ ਸਥਾਨ ਕਿਸ ਨੂੰ ਬੈਠਾ ਗਏ ਹਨ? ਤਾਂ ਇੱਕ ਸਿੱਖ ਬੋਲਿਆ, ਭਾਈ, ਕਿਸੇ ਪਾਸੋਂ ਸੁਣਿਆ ਹੈ ਜੋ ਇੱਕ ਸ੍ਰੀ ਅੰਗਦ ਨਾਮ ਖੱਤਰੀ ਹੈ, ਤ੍ਰਹਿਨ ਜਾਤ ਹੈ, ਫੇਰੂ ਦਾ ਪੁੱਤਰ ਹੈ, ਉਸ ਨੂੰ ਬਾਬਾ ਨਾਨਕ ਜੀ ਆਪਣੇ ਸਥਾਨ ਤੇ ਬਿਠਾ ਗਏ ਹਨ। ਭਾਈ ਬਾਲਾ ਇਹੋ ਚਾਹੁੰਦਾ ਸੀ ਜੋ ਗੁਰੂ ਪ੍ਰਗਟ ਹੋਵੇ ਤਾਂ ਦਰਸ਼ਨ ਕਰਨ ਜਾਈਏ। ਜਿਸ ਵੇਲੇ ਭਾਈ ਬਾਲੇ ਸੁਣਿਆ ਜੋ ਸ੍ਰੀ ਗੁਰੂ ਅੰਗਦ ਜੀ ਗੁਰੂ ਹੋਇਆ ਹੈ, ਖਡੂਰ ਵਿੱਚ ਰਹਿੰਦਾ ਹੈ। ਇਹ ਸੁਣ ਕੇ ਭਾਈ ਬਾਲਾ ਸ੍ਰੀ ਗੁਰੂ ਅੰਗਦ ਜੀ ਦੇ ਦਰਸ਼ਨਾਂ ਨੂੰ ਆਇਆ। ਜੋ ਕੁਝ ਸ਼ਕਤੀ ਆਈ ਸੋ ਪ੍ਰਸ਼ਾਦੇ ਭੇਟਾ ਲੈ ਆਇਆ, ਖਡੂਰ ਸਾਹਿਬ ਆ ਪਹੁੰਚਿਆ। ਅੱਗੇ ਸ੍ਰੀ ਗੁਰੂ ਅੰਗਦ ਜੀ ਛੁਪੇ ਰਹੇ ਰਹਿੰਦੇ ਸੇ ਤਾਂ ਭਾਈ ਬਾਲਾ ਪੁੱਛ ਕੇ ਜਿੱਥੇ ਗੁਰੂ ਜੀ ਰਹਿੰਦੇ ਸੇ ਤਿੱਥੇ ਆਇਆ। ਤਾਂ ਅੱਗੇ ਸ੍ਰੀ ਗੁਰੂ ਅੰਗਦ ਜੀ ਬੈਠੇ ਸਨ। ਭਾਈ ਬਾਲੇ ਮੱਥਾ ਟੇਕਿਆ ਤਾਂ ਸ੍ਰੀ ਗੁਰੂ ਅੰਗਦ ਜੀ ਬੋਲੇ, ਆਓ ਭਾਈ ਸਿੱਖਾ, ਕਰਤਾਰ ਕਰਤਾਰ ਬੋਲੋ ਭਾਈ ਜੀ। ਤਾਂ ਭਾਈ ਬਾਲਾ ਬੈਠ ਗਿਆ। ਸ੍ਰੀ ਗੁਰੂ ਅੰਗਦ ਦੇਵ ਜੀ ਹੋਰ ਪਾਸੇ ਤੋਂ ਬਿਰਤੀ ਸੰਕੋਚ ਕਰ ਭਾਈ ਬਾਲੇ ਨਾਲ ਵਾਰਤਾ ਕਰਨ ਲੱਗੇ। ਭਾਈ ਬਾਲੇ ਨੂੰ ਪੁੱਛਣ ਲੱਗੇ, ਭਾਈ ਸਿੱਖਾ, ਕਿੱਥੋਂ ਆਇਆ ਹੈ ਅਤੇ ਕੌਣ ਹੁੰਦਾ ਹੈ ਤਾਂ ਕਿਉਂ ਕਰ ਆਉਣਾ ਹੋਇਆ ਹੈ? ਤਾਂ ਭਾਈ ਬਾਲੇ ਨੇ ਹੱਥ ਜੋੜ ਅਰਦਾਸ ਕੀਤੀ, ਸ੍ਰੀ ਗੁਰੂ ਜੀ, ਜਟੇਟਾ ਹੁੰਦਾ ਹਾਂ ਤੇ ਗੋਤ ਸੰਧੂ ਹੈ, ਨਾਉ ਬਾਲਾ ਹੈ, ਜਨਮ ਥਾਂ ਰਾਏ ਭੋਏ ਦੀ ਤਲਵੰਡੀ ਹੈ। ਸ੍ਰੀ ਗੁਰੂ ਜੀ ਦੇ ਦਰਸ਼ਨ ਨੂੰ ਆਇਆ। ਫੇਰ ਗੁਰੂ ਅੰਗਦ ਜੀ ਪੁੱਛਿਆ, ਭਾਈ ਬਾਲਾ, ਤੂੰ ਸਿੱਖ ਕਾਸ ਦਾ ਹੈ ਤੇ ਤੈਨੂੰ ਕੌਣ ਮਿਲਿਆ ਹੈ? ਤਾਂ ਭਾਈ ਬਾਲਾ ਬੋਲਿਆ, ਜੀ ਗੁਰੂ ਜੀ, ਮੈਂ ਸਿੱਖ ਗੁਰੂ ਨਾਨਕ ਦੇਵ ਜੀ ਦਾ ਹਾਂ ਤੇ ਮੈਨੂੰ ਗੁਰੂ ਨਾਨਕ ਜੀ ਕਾਲੂ ਬੇਦੀ ਦਾ ਪੁੱਤਰ ਮਿਲਿਆ ਹੈ।
ਫੇਰ ਗੁਰੂ ਅੰਗਦ ਦੇਵ ਜੀ ਬੋਲੇ, ਭਾਈ ਬਾਲਾ, ਤੂੰ ਗੁਰੂ ਨਾਨਕ ਡਿੱਠਾ ਸੀ? ਤਾਂ ਭਾਈ ਬਾਲੇ ਆਖਿਆ, ਗੁਰੂ ਜੀ, ਮੈਥੋਂ ਤ੍ਰੈ ਵਰ੍ਹੇ ਗੁਰੂ ਨਾਨਕ ਦੇਵ ਜੀ ਵੱਡੇ ਸੀ। ਮੈਂ ਸ੍ਰੀ ਗੁਰੂ ਜੀ ਦੇ ਪਿੱਛੇ ਲੱਗਾ ਫਿਰਦਾ ਸਾਂ। ਮੇਰੇ ਦੇਖਦਿਆਂ ਹੀ ਗੁਰੂ ਨਾਨਕ ਦੇਵ ਜੀ ਸਭ ਧਰਤੀ ਫਿਰੇ, ਅਨੇਕ ਜੀਵ ਤਾਰੇ, ਪਰ ਸਾਨੂੰ ਇਹ ਪਤਾ ਨਹੀਂ ਸੀ ਕਿ ਜੋ ਏਵਡ ਗੁਰੂ ਹੈ, ਪਰ ਅਸੀਂ ਸਲਾਮੀ ਰਹਿੰਦੇ ਸੇ। ਇਹ ਗੱਲ ਭਾਈ ਬਾਲੇ ਆਖੀ ਤਾਂ ਗੁਰੂ ਅੰਗਦ ਜੀ ਦਾ ਵੈਰਾਗ ਛੁੱਟ ਗਿਆ। ਸੋ ਥਾਉ ਥੰਮੀਏ ਨਾਹੀ। ਉਹ ਰਾਤ ਗੁਜ਼ਰੀ ਤਾਂ ਭਲਕ ਹੋਇਆ ਤਾਂ ਗੁਰੂ ਅੰਗਦ ਜੀ ਸੁਰਤ ਵਿੱਚ ਆਏ। ਤਾਂ ਫੇਰ ਗੁਰੂ ਅੰਗਦ ਜੀ ਬੋਲੇ, ਜੋ ਭਾਈ ਬਾਲੇ ਨੂੰ ਸੱਦੋ, ਜਾਓ ਭਾਈ ਬਾਲੇ ਨੂੰ ਸੱਦੋ। ਤਾਂ ਭਾਈ ਬਾਲੇ ਨੂੰ ਸੱਦਿਆ। ਬਾਲੇ ਆਏ ਕਰ ਮੱਥਾ ਟੇਕਿਆ ਤਾਂ ਗੁਰੂ ਅੰਗਦ ਜੀ ਉੱਠ ਕਰ ਭਾਈ ਬਾਲੇ ਨੂੰ ਗਲ ਵਿੱਚ ਲੈ ਕਰ ਮਿਲੇ। ਫਿਰ ਬੈਠ ਕਰ ਪੁੱਛਣ ਲੱਗੇ, ਭਾਈ ਬਾਲਾ, ਕੁਛ ਤੈਨੂੰ ਇਹ ਵੀ ਮਾਲੂਮ ਹੈ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਸ ਦਿਨ ਜਨਮ ਲਿੱਤਾ? ਤਾਂ ਬਾਲੇ ਆਖਿਆ, ਜੀ ਮੈਨੂੰ ਇਹ ਤਾਂ ਮਾਲੂਮ ਨਹੀਂ, ਪਰ ਜੀ ਮੈਂ ਇਤਨੇ ਲੋਕਾਂ ਦੇ ਮੂੰਹੋਂ ਸੁਣੀ ਹੈ ਕਿ ਜੋ ਕੱਤਕ ਦੀ ਪੂਰਨਮਾਸ਼ੀ ਨੂੰ ਜਨਮਿਆ ਹੈ ਤੇ ਕਾਲੂ ਨੇ ਜਨਮ ਪੱਤਰੀ ਲਿਖਾਈ ਹੈ ਤੇ ਹਰਦਿਆਲ ਪੰਡਤ ਲਿਖੀ ਹੈ ਅਤੇ ਹਰਦਿਆਲ ਆਖਦਾ ਹੈ ਜੋ ਸ਼ੁਭ ਮਹੂਰਤ ਅਤੇ ਸਤਾਈ ਨਛੱਤਰੀ ਕੱਤਕ ਦੀ ਪੂਰਨਮਾਸ਼ੀ ਕਾਲੂ ਦੇ ਘਰ ਬਾਲਕ ਜੋ ਜਨਮਿਆ ਹੈ, ਕੋਈ ਵੱਡਾ ਅਵਤਾਰੀ ਜਨਮਿਆ ਹੈ। ਸੋ ਕਾਲੂ ਨੇ ਜਨਮ ਪੱਤਰੀ ਲਿਖਵਾਈ ਹੈ। ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਕਿਹਾ, ਭਾਈ ਬਾਲਾ, ਕਿਵੇਂ ਜਨਮ ਪੱਤਰੀ ਵੀ ਹੱਥ ਆਵੇ? ਤਾਂ ਬਾਲਾ ਆਖਿਆ, ਗੁਰੂ ਜੀ, ਖੋਜ ਕੀਤਿਆਂ ਹੱਥ ਆਵੇਗੀ। ਸ੍ਰੀ ਗੁਰੂ ਅੰਗਦ ਜੀ ਆਖਿਆ, ਭਾਈ ਬਾਲਾ, ਤੁਸੀਂ ਉੱਥੋਂ ਦੇ ਵਸਨੀਕ ਹੋ, ਤੁਸਾਂ ਹੀ ਤੇ ਖੋਜ ਹੱਥ ਆਵੇ ਅਤੇ ਤੁਸੀਂ ਕਿਸੇ ਪਾਸੋਂ ਪੁੱਛੋ। ਤਾਂ ਬਾਲੇ ਆਖਿਆ, ਗੁਰੂ ਜੀ, ਕਾਲੂ ਬੇਦੀ ਦਾ ਭਰਾਉ ਲਾਲੂ ਹੈ, ਸੋ ਕਾਲੂ ਤਾਂ ਚਲਾ ਗਿਆ ਹੈ ਤੇ ਲਾਲੂ ਰਹਿੰਦਾ ਹੈ, ਉਸ ਪਾਸੋਂ ਪੁੱਛੀਏ? ਤਾਂ ਗੁਰੂ ਅੰਗਦ ਦੇਵ ਜੀ ਆਖਿਆ, ਭਾਈ ਬਾਲਾ, ਤੁਸਾਂ ਹੀ ਖੋਜ ਕਰਨੀ ਹੈ। ਤਾਂ ਬਾਲਾ ਆਖਿਆ, ਗੁਰਾਂ ਜੀ, ਤੁਸੀਂ ਕੋਈ ਆਪਣਾ ਆਦਮੀ ਦੇਵੋ, ਉਹ ਵੀ ਹੋਵੇ ਤੇ ਮੈਂ ਵੀ ਨਾਲ ਹੋਵਾਂ, ਤੇ ਜਾਏ ਲਾਲੂ ਬੇਦੀ ਨੂੰ ਆਖੀਏ, ਭਾਈ ਲਾਲੂ, ਤੂੰ ਬਹੁਤ ਬਿਰਧ ਹੋਇਆ ਹੈ, ਤੇਰੇ ਉੱਤੇ ਗੁਰੂ ਜੀ ਦੀ ਬਹੁਤ ਮਿਹਰਬਾਨੀ ਹੋਈ ਹੈ। ਗੁਰੂ ਅੰਗਦ ਜੀ ਅਸਾਂ ਢੂੰਡ ਕੇ ਲੱਭੇ ਹੈ, ਸੋ ਤੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਪੱਤਰੀ ਦੇ, ਕਿਉਂਕਿ ਗੁਰੂ ਨਾਨਕ ਦੇਵ ਜੀ ਵਿੱਚ ਤੇ ਗੁਰੂ ਅੰਗਦ ਦੇਵ ਵਿੱਚ ਵਿੱਚ ਭੇਦ ਨਹੀਂ। ਤਾਂ ਗੁਰੂ ਅੰਗਦ ਦੇਵ ਜੀ ਕਿਹਾ, ਭਾਈ ਬਾਲਾ, ਸੰਗਤ ਆਖਦੀ ਹੈ ਜੋ ਇਹ ਕੰਮ ਭਾਈ ਬਾਲੇ ਪਾਸੋਂ ਹੀ ਹੋਵੇਗਾ, ਸੋ ਇਹ ਪਰਉਪਕਾਰ ਤੂੰ ਕਰ, ਜੋ ਸਾਨੂੰ ਸ੍ਰੀ ਬਾਬੇ ਨਾਨਕ ਦੀ ਪੱਤਰੀ ਦਾ ਦਰਸ਼ਨ ਕਰਵਾ। ਸ੍ਰੀ ਗੁਰੂ ਅੰਗਦ ਦੇਵ ਜੀ ਬਾਲੇ ਉੱਪਰ ਬਹੁਤ ਖੁਸ਼ ਹੋਏ। ਜਨਮ ਆਖਣ ਲੱਗੇ, ਭਾਈ ਬਾਲਾ, ਕੋਈ ਸਿੱਖ ਨਾਲ ਲੈ ਜਾ। ਤਾਂ ਬਾਲੇ ਆਖਿਆ, ਜੀ ਕੋਈ ਭੇਜੋ ਤੇ ਮੈਂ ਨਾਲ ਲੈ ਜਾਂਦਾ ਹਾਂ। ਤਾਂ ਗੁਰੂ ਅੰਗਦ ਜੀ ਲਾਲੇ ਪੰਨੂ ਨੂੰ ਸੱਦਿਆ। ਸਿੱਖ ਜਟੇਟਾ ਸੀ। ਜਾ ਆਇਆ ਤਾਂ ਗੁਰੂ ਅੰਗਦ ਦੇਵ ਜੀ ਕਿਹਾ, ਭਾਈ ਤੂੰ ਗੁਰਮੁਖ ਸਿੱਖ ਹੈ, ਗੁਰੂ ਕਾ ਤੂੰ ਭਾਈ ਬਾਲੇ ਨਾਲ ਜਾ, ਤਲਵੰਡੀਓਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਪੱਤਰੀ ਲੈ ਆਓ।
ਪੰਨੂ ਆਖਿਆ, ਗੁਰੂ ਜੀ, ਧੰਨ ਅਸਾਡੇ ਭਾਗ ਹਨ ਜੋ ਅਸੀਂ ਗੁਰੂ ਨਾਨਕ ਦੀ ਜਨਮ ਪੱਤਰੀ ਦੇਖਾਂਗੇ ਤੇ ਅਸੀਂ ਜਾਣਾਂਗੇ ਜੋ ਗੁਰੂ ਨਾਨਕ ਜੀ ਦਾ ਦਰਸ਼ਨ ਕੀਤਾ। ਤਾਂ ਗੁਰੂ ਅੰਗਦ ਦੇਵ ਜੀ ਆਖਿਆ, ਭਾਈ ਬਾਲਾ, ਤੈਨੂੰ ਕਰਤਾਰ ਚਿੱਤ ਆਵੇ। ਤਾਂ ਭਾਈ ਬਾਲਾ ਅਤੇ ਭਾਈ ਲਾਲਾ ਪੰਨੂ ਦੋਵੇਂ ਤੁਰੇ, ਸੋ ਤਲਵੰਡੀ ਆਏ। ਆਏ ਕਰ ਮਹਿਤੇ ਲਾਲੂ ਨੂੰ ਮਿਲੇ ਤਾਂ ਭਾਈ ਬਾਲੇ ਲਾਲੂ ਨੂੰ ਆਖਿਆ, ਭਾਈ ਲਾਲੂ, ਗੁਰੂ ਨਾਨਕ ਜੀ ਦੀ ਜਨਮ ਪੱਤਰੀ ਦੇ, ਗੁਰੂ ਅੰਗਦ ਜੀ ਨੇ ਮੰਗਵਾਈ ਹੈ। ਅਸਾਂ ਗੁਰੂ ਅੰਗਦ ਜੀ ਨੂੰ ਢੂੰਡ ਕੇ ਲੱਭਿਆ ਹੈ। ਤਾਂ ਲਾਲੂ ਨੇ ਆਖਿਆ, ਜੀ ਮੇਰੇ ਪਾਸ ਤਾਂ ਨਹੀਂ ਹੈ। ਬਾਲੇ ਆਖਿਆ, ਭਾਈ ਲਾਲੂ, ਤੂੰ ਮਹਿਤੇ ਕਾਲੂ ਦਾ ਭਰਾ ਹੈ, ਤੂੰ ਘਰ ਵਿੱਚ ਟੋਲ, ਮਹਿਤਾ ਕਾਲੂ ਵੀ ਚੱਲ ਵਸਿਆ ਹੈ ਤੇ ਅੰਮਾ ਬੀਬੀ ਵੀ ਚੱਲ ਗਈ ਹੈ, ਹੁਣ ਤੂੰ ਹੀ ਹੈ, ਸੋ ਘਰ ਵਿੱਚ ਟੋਲ। ਤਾਂ ਭਾਈ ਲਾਲੂ ਆਖਿਆ, ਭਾਈ ਬਾਲਾ, ਤੂੰ ਗੁਰੂ ਨਾਨਕ ਜੀ ਦਾ ਮਿੱਤਰ ਹੈ, ਸੱਚ ਆਖ, ਗੁਰੂ ਅੰਗਦ ਜੀ ਕਿ ਗੁਰੂ ਸ੍ਰੀ ਚੰਦਰ ਹੋਇਆ, ਤੂੰ ਤਾਂ ਹੋਰ ਹੀ ਸੁਣਾਇਆ। ਭਾਈ ਬਾਲੇ ਆਖਿਆ, ਭਾਈ ਗੁਰੂ ਅੰਗਦ ਹੋਇਆ ਹੈ, ਜਿਸ ਦੇ ਅੱਗੇ ਗੁਰੂ ਨਾਨਕ ਦੇਵ ਜੀ ਨੇ ਪੰਜ ਪੈਸੇ ਤੇ ਨਾਰੀਅਲ ਰੱਖ ਕੇ ਮੱਥਾ ਟੇਕਿਆ ਸੀ। ਤਿਸ ਨਾਲ ਫਿਰ ਬਰਾਬਰੀ ਕਹੀ ਤੇ ਸ੍ਰੀ ਚੰਦਰ ਜੀ ਔਲਾਦ ਕਰਕੇ ਪੂਜਣਗੇ। ਤਾਂ ਲਾਲੂ ਆਖਿਆ, ਭਾਈ ਮੈਂ ਘਰ ਵਿੱਚ ਟੋਲਦਾ ਹਾਂ ਤੇ ਭਾਈ ਕਾਲੂ ਚੱਲ ਗਿਆ ਹੈ ਤੇ ਮਾਤਾ ਵੀ ਚੱਲ ਗਈ ਹੈ, ਬਹੁਤੇ ਲੇਖੇ ਦੇ ਕਾਗਜ਼ ਪਏ ਹੋਏ ਹਨ। ਤਾਂ ਘਰ ਵਿੱਚ ਟੋਲਣ ਲੱਗੇ। ਟੋਲਦੇ ਟੋਲਦੇ ਪੰਜਵੇਂ ਦਿਨ ਪੱਤਰੀ ਲੱਭੀ ਅਤੇ ਲੱਭ ਕੇ ਭਾਈ ਬਾਲੇ ਨੂੰ ਦੇ ਦਿੱਤੀ। ਬਾਲੇ ਨੇ ਲਾਲੇ ਪੰਨੂ ਨੂੰ ਦਿੱਤੀ। ਤਾਂ ਲਾਲੇ ਪੰਨੂ ਭਾਈ ਬਾਲੇ ਨੂੰ ਆਖਿਆ, ਭਾਈ ਬਾਲਾ, ਤੂੰ ਵੀ ਨਾਲ ਹੀ ਚੱਲ, ਵੱਡਾ ਜੱਸ ਹੋਵੇਗਾ। ਤਾਂ ਬਾਲੇ ਆਖਿਆ, ਭਲਾ ਭਾਈ ਚੱਲੀਏ। ਤਾਂ ਭਾਈ ਬਾਲਾ ਤੇ ਲਾਲਾ ਪੰਨੂ ਪੱਤਰੀ ਲੈ ਕੇ ਚਲੇ ਆਏ। ਤਾਂ ਭਾਈ ਲਾਲੂ ਆਖਿਆ, ਭਾਈ ਜੀ, ਤੁਸੀਂ ਤਾਂ ਜਨਮ ਪੱਤਰੀ ਗੁਰੂ ਨਾਨਕ ਦੇਵ ਜੀ ਦੀ ਲੈ ਚੱਲੇ ਹੋ, ਪਰ ਮੇਰੀ ਭੇਟ ਵੀ ਕੁਝ ਲੈ ਜਾਵੋ। ਤਾਂ ਭਾਈ ਬਾਲੇ ਆਖਿਆ, ਭਲਾ ਭਾਈ ਲਾਲੂ ਦੇਵੋ, ਜੋ ਕੁਝ ਤੁਹਾਡੇ ਤੁਸਾਡੇ ਜੀ ਆਵਦਾ ਹੈ ਦੇ ਦਿਓ। ਭਾਈ ਲਾਲੂ ਪੰਜ ਪੈਸੇ ਤੇ ਨਾਰੀਅਲ ਦਿੱਤਾ ਅਤੇ ਆਖਿਆ, ਜੋ ਇਹ ਮੇਰੀ ਭੇਟਾ ਗੁਰੂ ਅੰਗਦ ਦੇਵ ਜੀ ਅੱਗੇ ਰੱਖਣੀ ਅਤੇ ਮੱਥਾ ਟੇਕਣਾ। ਤੇ ਆਖਿਓ, ਜੋ ਇਹ ਮੇਰੀ ਭੇਟ ਗੁਰੂ ਅੰਗਦ ਦੇਵ ਜੀ ਅੱਗੇ ਰੱਖ ਕੇ ਮੱਥਾ ਟੇਕਣਾ ਅਤੇ ਮੇਰੀ ਅਰਦਾਸ ਕਰਨੀ ਅਤੇ ਕਹਿਣਾ ਕਿ ਜੇ ਸ਼੍ਰੀ ਚੰਦਰ ਹੋਣੀ ਬੋਲਣ ਤਾਂ ਆਪ ਧੀਰਜ ਰੱਖਣਾ। ਤਾਂ ਭਾਈ ਬਾਲੇ ਆਖਿਆ, ਭਾਈ ਲਾਲੂ, ਧੋਖਾ ਕੋਈ ਨਹੀਂ ਕਰਨਾ, ਸ੍ਰੀ ਗੁਰੂ ਅੰਗਦ ਜੀ ਬੜੇ ਸ਼ਾਂਤ ਰੂਪ ਹਨ। ਜਨਮ ਪੱਤਰੀ ਲੈ ਕੇ ਭਾਈ ਲਾਲਾ ਤੇ ਭਾਈ ਬਾਲਾ ਤੇ ਲਾਲਾ ਪੰਨੂ ਟੁਰੇ। ਖਡੂਰ ਖਹਿਰਿਆਂ ਦੀ ਵਿੱਚ ਗੁਰੂ ਅੰਗਦ ਦੇਵ ਜੀ ਪਾਸ ਆ ਆ ਗਏ। ਜਨਮ ਪੱਤਰੀ ਗੁਰੂ ਜੀ ਅੱਗੇ ਰੱਖੀ ਅਤੇ ਮੱਥਾ ਟੇਕਿਆ ਤੇ ਭਾਈ ਲਾਲੂ ਦੀ ਭੇਟਾ ਵੀ ਦਿੱਤੀ।
ਮੱਥਾ ਟੇਕਿਆ ਤੇ ਦੇਖ ਕਰ ਗੁਰੂ ਅੰਗਦ ਦੇਵ ਜੀ ਖੁਸ਼ ਹੋਏ ਤੇ ਆਖਣ ਲੱਗੇ, ਭਾਈ ਬਾਲਾ, ਤੈਨੂੰ ਕਰਤਾਰ ਚਿੱਤ ਆਵੇ, ਅੱਜ ਤੁਸਾਂ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਵਾਏ ਹਨ। ਤਾਂ ਗੁਰੂ ਅੰਗਦ ਜੀ ਜਨਮ ਪੱਤਰੀ ਹੱਥ ਲੈ ਕਰ ਅੱਖੀਆਂ ਤੇ ਰੱਖੀ ਤੇ ਸਿਰ ਉੱਤੇ ਰੱਖੀ, ਜਾਂ ਖੋਲ ਕਰ ਦੇਖੀ ਤਾਂ ਅੱਖਰ ਸ਼ਾਸਤਰੀ ਹੈ। ਤਾਂ ਅੰਗਦ ਜੀ ਵਿਚਾਰ ਕੀਤਾ ਕਿ ਜੋ ਕੋਈ ਅਜਿਹਾ ਸਿੱਖ ਹੋਵੇ ਜੋ ਦੋਵੇਂ ਲਿਖਣ ਜਾਣੇ। ਤਾਂ ਮਹਿਮਾ ਖਹਿਰਾ ਜੱਟ, ਜਿਸ ਦੇ ਘਰ ਗੁਰੂ ਅੰਗਦ ਜੀ ਰਹਿੰਦੇ ਸੀ, ਉਸ ਆਖਿਆ, ਜੀ ਸੁਲਤਾਨਪੁਰ ਵਿੱਚ ਪੈੜਾ ਮੋਖਾ ਖੱਤਰੀ ਹੈ, ਉਹ ਦੋਵੇਂ ਅੱਖਰ ਪੜ੍ਹ ਲੈਂਦਾ ਹੈ ਅਤੇ ਦੋਵੇਂ ਅੱਖਰ ਲਿਖਦਾ ਵੀ ਹੈ। ਤਾਂ ਗੁਰੂ ਅੰਗਦ ਦੇਵ ਜੀ ਕਿਹਾ, ਭਾਈ ਮਹਿਮਾ, ਉਸ ਨੂੰ ਜ਼ਰੂਰ ਆਂਦਾ ਚਾਹੀਏ। ਤਾਂ ਮਹਿਮਾ ਆਖਿਆ, ਭਲਾ ਗੁਰੂ ਜੀ, ਮੈਂ ਜਾਂਦਾ ਹਾਂ, ਮੇਰੇ ਆਖੇ ਝੱਟ ਆਵੇਗਾ। ਤਾਂ ਮਹਿਮਾ ਸੁਲਤਾਨਪੁਰ ਗਿਆ, ਪੈੜੇ ਮੋਖੇ ਨੂੰ ਆਖਿਆ ਤਾਂ ਪੈੜੇ ਮੋਖੇ ਆਏ ਕਰ ਸ੍ਰੀ ਗੁਰੂ ਅੰਗਦ ਦੇਵ ਜੀ ਅੱਗੇ ਮੱਥਾ ਟੇਕਿਆ। ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਉਸ ਤਾਈਂ ਜਨਮ ਪੱਤਰੀ ਦਿਖਾਈ। ਤਾਂ ਭਾਈ ਪੈੜੇ ਨੇ ਤਾੜ ਤਾੜ ਵਾਚ ਸੁਣਾਈ ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਸੁਣਕਰ ਬਹੁਤ ਖੁਸ਼ ਹੋਏ। ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਆਖਿਆ, ਸੁਣ ਭਾਈ ਪੈੜਾ, ਇਹ ਜਨਮ ਪੱਤਰੀ ਸਾਨੂੰ ਗੁਰਮੁਖੀ ਅੱਖਰਾਂ ਵਿੱਚ ਲਿਖ ਦੇ। ਤਾਂ ਭਾਈ ਪੈੜੇ ਆਖਿਆ, ਭਲਾ ਗੁਰੂ ਜੀ, ਕਾਗਜ਼ ਅਤੇ ਸਿਆਹੀ ਅਤੇ ਕਲਮ ਮੰਗਵਾ ਦਿਓ ਤਾਂ ਮੈਂ ਲਿਖ ਦਿੰਦਾ ਹਾਂ। ਗੁਰੂ ਅੰਗਦ ਦੇਵ ਜੀ ਨੇ ਕਾਗਜ਼, ਸਿਆਹੀ ਅਰ ਕਲਮ ਮੰਗਵਾ ਦਿੱਤੀ। ਤਾਂ ਭਾਈ ਪੈੜੇ ਮੋਖੇ ਜਨਮ ਪੱਤਰੀ ਲਿਖੀ ਅਤੇ ਗੁਰੂ ਅੰਗਦ ਜੀ ਲਿਖਵਾਈ। ਪਰ ਮੁਖ ਸੇਤੀ ਭਾਈ ਬਾਲੇ ਸੰਧੂ ਦੇ ਅੱਗੇ ਅੱਖਰ ਸ਼ਾਸਤਰੀ ਸਾਰੇ ਸੰਸਾਰ ਮੇ ਪ੍ਰਸਿੱਧ ਹੈਗੇ ਸਨ। ਇਹ ਗੁਰਮੁਖੀ ਅੱਖਰ ਗੁਰੂ ਨਾਨਕ ਜੀ ਬਣਾਏ ਅਤੇ ਗੁਰੂ ਅੰਗਦ ਦੇਵ ਜੀ ਜਗਤ ਵਿੱਚ ਵਰਤਾਏ। ਐਸੀ ਪਰਉਪਕਾਰੀ ਗੁਰੂ ਜੀ ਨੇ ਜਗਤ ਦੇ ਉਧਾਰ ਕਰਨ ਦੇ ਵਾਸਤੇ ਗੁਰਮੁਖੀ ਅੱਖਰ ਬਣਾਏ। ਕਿਉਂ ਜੋ ਸੰਸਕ੍ਰਿਤ ਸਮਝਣੀ ਤੇ ਪੜ੍ਹਨੀ ਵੱਡੀ ਔਖੀ ਸੀ ਅਤੇ ਗੁਰਮੁਖੀ ਸੁਖੈਨ ਹੀ ਸਮਝੀ ਜਾਂਦੀ ਹੈ। ਕਲਯੁਗੀ ਜੀਵਾਂ ਦੀ ਬੁੱਧ ਮੋਟੀ ਜਾਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਗੁਰਮੁਖੀ ਅੱਖਰ ਰਚ ਦੀਏ। ਸਿੱਧਾ ਗਾਡੀ ਗੁਰਮੁਖ ਰਸਤਾ ਬਣਾ ਦਿਆ ਅਤੇ ਜੋ ਸਿੱਖ ਸਰਧਾਵੰਤ ਜਿਸਕੇ ਚਿੱਤ ਮੇਂ ਮੋਖਿਓ ਹੋਣੇ ਕੀ ਚਾਹ ਹੋਵੇ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸਿਖਾਉਣ ਰਸਤੇ ਪਰ ਚੱਲੇਗਾ, ਸੋ ਸ਼੍ਰੀ ਪਰਮੇਸ਼ਵਰ ਜੀ ਕੇ ਪਰਮ ਧਾਮ ਕੋ ਪ੍ਰਾਪਤ ਹੋਵੇਗੀ। ਬੋਲੋ ਭਾਈ ਜੀ ਵਾਹਿਗੁਰੂ।